ਕੀ ਹੈ ਜੀ ਮਾਮਲਾ?
ਇਹ ਜੀ ਅੱਜ ਸੀਆਈਏ ਸਟਾਫ ਨੂੰ ਇਨਫੋਰਮੇਸ਼ਨ ਮਿਲੀ ਸੀ ਰਿਗਾਰਡਿੰਗ ਪ੍ਰਭ ਦਾਸੂਵਾਲ ਤੇ ਡੋਨੀ ਦੇ ਸ਼ੂਟਰਸ ਬਾਰੇ। ਉਹਨਾਂ ਤੇ ਫਿਰ ਕਾਰਵਾਈ ਕਰਦੇ ਹੋਏ ਇੱਥੇ ਪਹੁੰਚੇ ਸੀ ਤੇ ਉਹਨਾਂ ਵਿੱਚੋਂ ਪੰਜ ਜਣੇ ਅਰੈਸਟ ਕੀਤੇ ਨੇ। ਬਾਕੀ ਡਿਟੇਲ ਕਾਨਫਰੰਸ, ਉਹਨਾਂ ਦੇ ਨਾਮ, ਜੋ ਵੀ ਉਹਨਾਂ ਲਿੰਕਸ ਨੇ, ਤੁਹਾਨੂੰ ਐਸਐਸਪੀ ਸਾਹਿਬ ਕਾਨਫਰੰਸ ਕਰਨਗੇ, ਦੱਸਣਗੇ ਜੀ।
ਕਿਹੜੀ ਜਗ੍ਹਾ ਹੈ?
ਇਹ ਰਾਮਤੀਰਥ ਹੈ ਜੀ।
ਇਹ ਕੋਈ ਪਿੰਡ ਹੈ ਜੀ? ਤੇ ਸੀ ਕਿੱਥੇ ਇਤਲਾਹ ਪਤਾ ਲੱਗੀ ਇਹਨਾਂ ਦੀ, ਕਿੱਥੋਂ ਆਏ?
ਨਹੀਂ, ਇਹ ਇਨਫੋਰਮੇਸ਼ਨ ਸਾਨੂੰ ਸੋਰਸ ਬੇਸ ਸੀ ਕਿ ਸ਼ੂਟਰ ਆਏ ਸੀ ਇੱਥੇ ਤੇ ਡੋਨੀ ਗੈਂਗ ਨਾਲ ਲਿੰਕ ਨੇ।
ਤੇ ਕੋਈ ਮੁਕਾਬਲਾ ਹੋਇਆ ਦੋਵਾਂ ਦਾ ਤਾਂ?
ਜੀ, ਇਹਨਾਂ ਵੱਲੋਂ ਜਦੋਂ ਉਹਨਾਂ ਨੂੰ ਆਪਣਾ ਰਾਉਂਡ ਅਪ ਕਰ ਰਹੇ ਸੀ, ਇਹਨਾਂ ਫਾਇਰਿੰਗ ਕੀਤੀ ਸੀ, ਤਿੰਨ ਰਾਉਂਡ ਨਾਲ ਫਾਇਰ ਕੀਤੇ ਗਏ ਨੇ। ਜਵਾਬੀ ਕਾਰਵਾਈ ਚ ਇੱਕ ਜਣੇ ਨੂੰ ਗੋਲੀ ਲੱਗੀ।
ਕੋਈ ਹਥਿਆਰ ਬਰਾਮਦ ਹੋਏ ਨੇ?
ਹਾਂਜੀ, ਇੱਕ ਪਿਸਟਲ ਬਰਾਮਦ ਹੋਇਆ।
ਕਿੰਨੇ ਬੰਦੇ ਫੱਟੜ ਹੋਏ?
ਇੱਕ ਹੀ ਹੈ ਜੀ।
ਅੰਮ੍ਰਿਤਸਰ ਦਿਹਾਤੀ ਪੁਲਿਸ ਰੈਗੂਲਰ ਜਿਹੜੇ ਨਾਕਾਬੰਦੀ ਹੈ ਉਹ ਕਰ ਰਹੀ ਸੀ। ਕਾਫੀ ਦਿਨਾਂ ਤੋਂ ਸਾਨੂੰ ਇਹ ਇਨਫੋਰਮੇਸ਼ਨ ਸੀ ਕਿ ਕੁਝ ਗੈਂਗਸਟਰਸ ਦੀ ਜਿਹੜੀ ਮੂਵਮੈਂਟ ਹੈ ਉਹ ਬਾਰਡਰ ਏਰੀਆ ਦੇ ਵਿੱਚ ਹੋ ਰਹੀ ਹੈ ਤੇ ਉਸ ਦੇ ਮੱਦੇਨਜ਼ਰ ਅਸੀਂ ਰੈਗੂਲਰ ਨਾਕਾਬੰਦੀ ਤੋਂ ਇਲਾਵਾ ਇੱਕ ਸਪੈਸ਼ਲ ਨਾਕਾਬੰਦੀ ਜਿਹੜੀ ਹੈ ਉਹ ਵੀ ਕਰਵਾ ਰਹੇ ਸੀ। ਅੱਜ ਇੱਕ ਰੈਗੂਲਰ ਨਾਕਾਬੰਦੀ ਦੇ ਦੌਰਾਨ ਜਿਹੜੀ ਹੈ ਇੱਕ ਪੁਲਿਸ ਨੂੰ ਜਿਵੇਂ ਪੁਲਿਸ ਪਾਰਟੀ ਨੇ ਰੋਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਗੱਡੀ ਭਜਾ ਲਈ। ਤੇ ਜਦੋਂ ਅੱਗੇ ਗੱਡੀ ਨੂੰ ਇਹਨੂੰ ਕਾਬੂ ਕੀਤਾ ਗਿਆ, ਉਹਦੇ ਵਿੱਚੋਂ ਇਹ ਪੰਜ ਬੰਦੇ ਸੀਗੇ ਇਸ ਵਰਨਾ ਹਰਿਆਣਾ ਨੰਬਰ ਦੀ ਗੱਡੀ ਵਿੱਚ, ਜਿਸ ਵਿੱਚ ਖੁਸ਼ਪ੍ਰੀਤ ਨਾਮਕ ਵਿਅਕਤੀ ਜਿਹੜਾ ਹੈ, ਜੋ ਕਿ ਬਾਅਦ 'ਚ ਗੈਂਗਸਟਰ ਤਸਦੀਕ ਹੋਇਆ ਹੈ, ਇਸ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਪੁਲਿਸ ਵੱਲੋਂ ਇਸ ਨੂੰ ਵਾਰਨਿੰਗ ਦਿੱਤੀ ਗਈ ਤੇ ਜਦੋਂ ਇਸ ਨੇ ਫਾਇਰ ਕੀਤੇ, ਇਹਦੇ ਵੱਲੋਂ ਕਰੀਬਨ ਜਿਹੜਾ ਪੁਲਿਸ ਪਾਰਟੀ ਦੇ ਤਿੰਨ ਫਾਇਰ ਕੀਤੇ ਗਏ ਨੇ ਤੇ ਪੁਲਿਸ ਪਾਰਟੀ ਵੱਲੋਂ ਜੋ ਜਵਾਬੀ ਫਾਇਰ ਕੀਤਾ ਗਿਆ ਸੈਲਫ ਡਿਫੈਂਸ 'ਚ, ਇਹਦੀ ਲੱਤ ਤੇ ਗੋਲੀ ਲੱਗੀ ਹੈ, ਇਹ ਇੰਜਰਡ ਹੈ ਤੇ ਇਹਨੂੰ ਜਿਹੜਾ ਹੈ ਹੁਣੇ ਹਸਪੀਟਲਾਈਜ਼ ਵੀ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਇਸ ਦੇ ਚਾਰ ਜਿਹੜੇ ਸਾਥੀ ਨੇ ਉਹ ਵੀ ਜਿਹੜੇ ਐਪਰੀਹੈਂਡ ਹੋ ਗਏ ਨੇ ਤੇ ਟੋਟਲ ਜਿਹੜਾ ਪੰਜ ਦਾ ਇਹ ਗਰੁੱਪ ਸੀ, ਇਹ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤੇ ਮੁੱਢਲੀ ਜਿਹੜੀ ਇੰਟਰੋਗੇਸ਼ਨ ਹੈ ਉਹਦੇ ਵਿੱਚ ਇਹ ਸਾਹਮਣੇ ਆਇਆ, ਜਿਹੜਾ ਖੁਸ਼ਪ੍ਰੀਤ ਸਿੰਘ ਹੈ, ਇਹ ਘਰਿਆਲਾ ਪਿੰਡ ਤਰਨਤਾਰਨ ਦੇ ਵਿੱਚ ਵੀ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਇਨਵੋਲਵ ਸੀ। ਇਸ ਤੋਂ ਇਲਾਵਾ ਇਹ ਜਿਹੜੇ ਪੰਜ ਐਸੋਸੀਏਟਸ ਨੇ, ਇਹ ਆਪਣੇ ਆਪ ਨੂੰ ਡੋਨੀਵਾਲ ਘਨਸ਼ਾਮਪੁਰੀਆ ਗਰੁੱਪ ਜਿਹੜਾ ਹੈ ਉਸ ਦੇ ਨਾਲ ਜਿਹੜਾ ਹੈ ਇਹ ਐਸੋਸੀਏਟਡ ਦੱਸਦੇ ਨੇ। ਇਸ ਤਰ੍ਹਾਂ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇਹਨਾਂ ਪੰਜਾਂ ਦੀ ਜਿਹੜੀ ਹੈ ਐਪਰੀਹੈਂਸ਼ਨ ਹੋ ਗਈ ਹੈ ਤੇ ਜਿਹੜੀ ਫਰਦਰ ਜਿਹੜੀ ਲੀਗਲ ਕਾਰਵਾਈ ਤੇ ਇੰਟਰੋਗੇਸ਼ਨ। ਦੇਖੋ ਜੀ, ਮੁੱਢਲੀ ਇਨਫੋਰਮੇਸ਼ਨ ਦੇ ਵਿੱਚ ਸਾਹਮਣੇ ਆਇਆ ਹੈ, ਇੰਟਰੋਗੇਸ਼ਨ 'ਚ ਇਹ ਸਾਹਮਣੇ ਆਇਆ ਕਿ ਇਹ ਕੋਈ ਵਾਰਦਾਤ ਕਰਨ ਦੇ ਮਕਸਦ ਨਾਲ ਜਿਹੜਾ ਹੈ ਇੱਥੇ ਆਏ ਸੀ। ਇਸ ਤੋਂ ਇਲਾਵਾ ਜਿਹੜਾ ਹੈ ਫਰਦਰ ਜਿਹੜਾ ਤੁਸੀਂ ਗੱਲ ਕੀਤੀ ਹੈ ਨਸ਼ੇ ਦੀ ਤਸਕਰੀ ਅਤੇ ਵੈਪਨਸ ਦੀ ਜਿਹੜੀ ਸਮਗਲਿੰਗ ਹੈ, ਉਸ ਐਂਗਲ ਤੋਂ ਵੀ ਅਸੀਂ ਜਿਹੜੀ ਹੈ ਇੰਟਰੋਗੇਸ਼ਨ ਤੇ ਤਫਤੀਸ਼ ਜਿਹੜੀ ਹੈ ਸਾਡੀ ਉਹ ਚੱਲ ਰਹੀ ਹੈ।
Thank you sir, thank you.